ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੀ ਹੋਵੋਗੇ। ਤੇ ਇੱਕ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਸੀ ਤੇ ਤੁਸੀਂ ਇਹਦੇ ਵਿੱਚ ਸਾਨੂੰ ਸੁਝਾਅ ਜ਼ਰੂਰ ਦੇਣਾ ਹੈ ਵੀ ਇਹਨਾਂ ਚੀਜ਼ਾਂ ਦੇ ਵਿੱਚ ਦੱਸੋ ਵੀ ਕੀ ਫਰਕ ਹੈ, ਜਾਂ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦਿਖਾ ਰਿਹਾ ਵੀ ਇਹਨਾਂ ਚੀਜ਼ਾਂ ਨਾਲ ਕੋਈ ਬੈਨੀਫਿਟ ਮਿਲਣ ਵਾਲਾ ਹੈ। ਸੋ ਇੱਕ ਨਿੱਜੀ ਸਕੂਲ ਨੇ ਜੀ ਬੂਟ ਲਾਏ ਆ, ਜਿਹੜੇ ਕਿ ਆਹ ਬੂਟ ਹੈ, ਆਪਣੇ ਏਰੀਏ ਦੇ ਨਾਲ ਲੱਗਦੇ ਕਿਸੇ ਨਿੱਜੀ ਸਕੂਲ ਨੇ ਬੂਟ ਲਾਏ ਆ। ਇਹਦੇ ਵਿੱਚ ਕੀ ਫਰਕ ਹੈ ਵੀ ਇਹਦੇ ਵਿੱਚ ਜਿਹੜੀ ਆ ਧਾਰੀ ਹੈ ਗ੍ਰੀਨ ਹੈ, ਉਹਨਾਂ ਨੇ ਉਹ ਸ਼ੂ ਪਤਾ ਨਹੀਂ ਕਿੱਥੋਂ ਲੈ ਕੇ ਆਂਦਾ, ਕਿੱਥੋਂ ਨਹੀਂ ਲੈ ਕੇ ਆਂਦਾ, ਜਾਂ ਕਿਤੋਂ ਆਪ ਬਣਵਾਇਆ। ਵੀ ਇਹਦੇ ਵਿੱਚ ਜੀ ਉਹਨਾਂ ਨੇ ਕਿਹਾ ਬੱਚਿਆਂ ਨੂੰ ਵੀ ਸਿਰਫ ਬਲੂ ਧਾਰੀ ਹੋਣੀ ਚਾਹੀਦੀ ਹੈ। ਵੀ ਜੇ ਦੱਸੋ ਜੀ, ਜਿਹੜੀ ਬਲੂ ਧਾਰੀ ਹੈ ਬੱਚਿਆਂ ਨੇ ਉਹਨਾਂ ਨਾਲ ਪੜ੍ਹਨਾ। ਆਹ ਬੂਟ ਆ ਜਿਹੜਾ ਆਮ ਬੂਟ ਹਰ ਇੱਕ ਦੁਕਾਨਾਂ ਤੋਂ ਇਹ ਮਿਲ ਜਾਂਦਾ ਹੈ। ਇਹਦੇ ਵਿੱਚ ਗ੍ਰੀਨ ਧਾਰੀ ਆਉਂਦੀ ਹੈ। ਧੀਰਜ ਦਾ ਜਿਹੜਾ ਵਧੀਆ ਕੁਆਲਿਟੀ ਦਾ ਬੂਟ ਆਉਂਦਾ, ਧੀਰਜ ਦਾ ਆਉਂਦਾ ਹੈ, ਜਾਂ ਰਿਲੈਕਸੋ ਦੇ ਵਿੱਚ ਵੀ ਜੋ ਕਹਿ ਲਓ ਵੀ ਉਹਨਾਂ ਦੇ ਵਿੱਚ ਵੀ ਇਹ ਗ੍ਰੀਨ ਧਾਰੀ ਆਉਂਦੀ ਹੈਗੀ। ਠੀਕ ਹੈ ਜੀ, ਉਹਨਾਂ ਨੇ ਕੋਈ ਆਪਦਾ ਨਿੱਜੀ ਜਾਂ ਕਿਸੇ ਨਿੱਜੀ ਦੁਕਾਨਦਾਰ ਨਾਲ ਕੋਈ ਗੱਲਬਾਤ ਕਰਕੇ ਇਹ ਗੱਲ ਸ਼ੁਰੂ ਕਰੀ ਹੋਊਗੀ ਵੀ ਬੱਚਿਆਂ ਦਾ ਆ ਕੇ ਹੀ ਮੰਗਣਾ ਗਾ ਜੀ, ਇਹਦੇ ਵਿੱਚ ਜੀ ਗ੍ਰੀ ਬਲੂ ਧਾਰੀ ਚਾਹੀਦੀ ਹੈ, ਗ੍ਰੀਨ ਧਾਰੀ ਨਹੀਂ ਚਾਹੀਦੀ। ਔਰ ਇੱਕ ਹੋਰ ਚੀਜ਼ ਤੁਹਾਨੂੰ ਮੈਂ ਸ਼ੇਅਰ ਕਰਨੀ ਚਾਹੁੰਦਾ, ਕਈ ਸਕੂਲਾਂ ਨੇ ਜੀ ਪਿ- ਇਸ ਵਾਰ ਬੂਟ ਹਟਾ ਕੇ ਜਿਹੜੇ ਫੀਤਿਆਂ ਵਾਲੇ ਬੂਟ ਨਾਰਮਲ ਚੱਲਦੇ ਹੁੰਦੇ ਸੀ, ਇੱਕ ਬਲੈਕ ਚੱਲਦੇ ਸੀ, ਇੱਕ ਵਾਈਟ ਚੱਲਦੇ ਸੀ, ਕਿਸੇ ਦੇ ਹਫ਼ਤੇ ਵਿੱਚ ਵਾਈਟ ਦੋ ਦਿਨ ਪੈਂਦੇ ਸੀ, ਕਿਸੇ ਦੇ ਹਫ਼ਤੇ ਵਿੱਚ ਵਾਈਟ ਇੱਕ ਦਿਨ ਪੈਂਦੇ ਸੀ, ਉਹਨਾਂ ਨੇ ਸਾਰਿਆਂ ਨੇ ਹਟਾ ਕੇ ਇਹ ਬੂਟ ਲਾਤੇ ਜੀ ਚੇਪੀਆਂ ਵਾਲੇ। ਇਸ ਵਾਰ ਇਹਨਾਂ ਨੇ ਡਰੈਸ ਚੇਂਜ ਕਰਤੀ, ਇਹ ਬੂਟ ਲਾਤੇ ਜੀ। ਹੁਣ ਇਹਦੇ ਵਿੱਚ ਇੱਕ ਹੋਰ ਲਫੜਾ ਪਾਇਆ ਹੋਇਆ। ਹੁਣ ਇਸ ਬੂਟ ਦੇ ਵਿੱਚ ਕੋਈ ਕਹਿੰਦਾ ਜੀ ਆਹ ਮੋਹਰੀਆਂ ਚਾਹੀਦੀਆਂ, ਕੋਈ ਕਹਿੰਦਾ ਆਹ ਮੋਹਰੀਆਂ ਨਹੀਂ ਚਾਹੀਦੀਆਂ, ਕੋਈ ਕਹਿੰਦਾ ਇਸ ਤਰ੍ਹਾਂ ਦਾ ਬੂਟ ਚਾਹੀਦਾ, ਕੋਈ ਕਹਿੰਦਾ ਇਸ ਤਰ੍ਹਾਂ ਦਾ ਬੂਟ ਚਾਹੀਦਾ। ਹੁਣ ਇੱਕ ਤਾਂ ਤੁਸੀਂ ਕਹਿੰਦਾ ਵੀ ਚੇਪੀਆਂ ਵਾਲਾ ਬੂਟ ਲਾਉਣਾ, ਠੀਕ ਹੈ ਜੀ। ਹੁਣ ਚੇਪੀਆਂ ਵਾਲਾ ਬੂਟ ਤਾਂ ਆਹ ਵੀ ਹੋ ਗਿਆ, ਹੁਣ ਚੇਪੀਆਂ ਵਾਲਾ ਬੂਟ ਆ ਵੀ ਹੋ ਗਿਆ, ਕਿਉਂਕਿ ਇਹਨਾਂ ਦਾ ਆਪਸ ਵਿੱਚ ਰੇਟ ਦਾ, ਰੇਂਜ ਦਾ ਬਹੁਤ ਜ਼ਿਆਦਾ ਫਰਕ ਹੈ। ਦੂਸਰੀ ਗੱਲ, ਇਹਦੇ ਵਿੱਚ ਫੇਰ ਇਹਨਾਂ ਨੇ ਇੱਕ ਹੋਰ ਚੀਜ਼ ਕਰਤੀ, ਕਿਸੇ ਕਲਾਸਾਂ ਨੂੰ ਇਹਦੇ ਵਿੱਚ ਕਾਫੀ ਜਾਂ ਬਰਾਊਨ ਕਲਰ ਬੂਟ ਵੀ ਲਾਇਆ ਹੋਇਆ। ਵੀ ਯਾਰ ਕਿਉਂ ਤੁਸੀਂ ਇਹਨਾਂ ਦੀ ਛਿੱਲ ਪੱਟਣ ਤੇ ਹੋਏ ਹੋਏ ਹੋ? ਜਿਹੜਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਉਹ ਪੜ੍ਹਾਓ। ਜਿਹੜੀ ਤੁਹਾਡਾ ਕਿੱਤਾ ਹੈ ਵੀ ਬੱਚਿਆਂ ਨੂੰ ਪੜ੍ਹਾਉਣਾ, ਡਰੈਸਾਂ ਬਦਲਣ ਨਾਲ, ਵਰਦੀਆਂ ਬਦਲਣ ਨਾਲ, ਬੂਟ ਬਦਲਣ ਨਾਲ ਕੀ ਬੱਚੇ ਪੜ੍ਹ ਜਾਣਗੇ? ਕਿ ਐਵੇਂ ਇੱਕ ਉਹਨਾਂ ਦੇ ਜਾਣ ਜਾਣ ਖਰਚੇ ਕਰਵਾ ਰਹੇ ਹੋ ਤੁਸੀਂ, ਇੰਨਾ ਕਿਉਂ ਲੁੱਟ ਮਚਾ ਰਹੇ ਹੋ? ਫਿਰ ਕਈ ਸਕੂਲਾਂ ਦੇ ਵਿੱਚ ਇੱਕ ਇਹ ਵੀ ਕੋਲ ਗੱਲਾਂ ਸੁਣੀਆਂ ਵੀ ਕਈ ਸਕੂਲਾਂ ਨੇ ਸਿਲੇਬਸ ਵੀ ਚੇਂਜ ਕੀਤੇ ਆ। ਸੋ ਜਿਸ ਬੱਚੇ ਦਾ ਸਮਝ ਲਓ ਵੀ ਆਪਣਾ ਬੱਚਾ, ਦੋ ਬੱਚੇ ਆ, ਇੱਕ ਅੱਠਵੀਂ ਚ ਪੜ੍ਹਦਾ, ਇੱਕ ਨੌਵੀਂ ਚ ਪੜ੍ਹਦਾ, ਸੋ ਜਿਹੜਾ ਬੱਚਾ ਆਪਣਾ ਅੱਠਵੀਂ ਚ ਨੌਵੀਂ ਚ ਗਿਆ ਵੀ ਉਹ ਨੌਵੀਂ ਵਾਲੇ ਸਿਲੇਬਸ ਵਰਤ ਲੂ ਆਪਣੇ ਵਾਲੇ ਬੱਚੇ ਵਾਲੇ, ਪਰ ਨਹੀਂ, ਉਹਨਾਂ ਨੇ ਇਦਾਂ ਕਿਸੇ ਨਾ ਕਿਸੇ ਕਲਾਸ ਦੇ ਸਿਲੇਬਸ ਚੇਂਜ ਕੀਤੇ ਆ ਕਿ ਪੁਰਾਣੀਆਂ ਕਿਤਾਬਾਂ ਉਹਨਾਂ ਦੇ ਕੰਮ ਨਾ ਆ ਸਕਣ। ਸੋ ਇੱਕ ਇਹ ਲੁੱਟ ਦਾ ਲੁੱਟ ਖੋਹ ਬਹੁਤ ਵੱਡੀ ਨਿੱਜੀ ਸਕੂਲਾਂ ਨੇ ਬਣਾਈ ਹੋਈ ਹੈਗੀ। ਸੋ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਜਿਹੜਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਚੰਗੀ ਸਿੱਖਿਆ ਦੇਣਾ ਹੈਗਾ, ਨਾ ਕਿ ਬੂਟਾਂ ਵਰਦੀਆਂ ਵਿੱਚ, ਸਿਲੇਬਸਾਂ ਵਿੱਚ ਉਲਝਾ ਕੇ ਬੱਚਿਆਂ ਨੂੰ ਕਿਸੇ ਪਾਸੇ ਹੋਰ ਜਾਂ ਉਹਨਾਂ ਦੇ ਖਰਚੇ ਕਰਵਾਉਣਾ। ਇਹ ਕੋਈ ਨਿੱਜੀ, ਇਹ ਤੁਹਾਡਾ ਇੱਕ ਕੰਮ ਨਹੀਂ ਹੈਗਾ, ਇਹ ਤੁਹਾਡੀ ਇੱਕ ਨਿੱਜੀ ਲੁੱਟ ਹੈ। ਜਿਹੜੀ ਇੱਕ ਤੁਸੀਂ ਕਹਿ ਰਹੇ ਹੋ ਵੀ ਹਰੀ ਧਾਰੀ ਵਾਲਾ ਜਾਂ ਨੀਲੀ ਧਾਰੀ ਵਾਲਾ, ਉਹ ਤੁਹਾਡਾ ਕਿਸੇ ਨਿੱਜੀ ਦੁਕਾਨਦਾਰ ਨਾਲ ਸਿਸਟਮ ਹੋਊਗਾ ਵੀ ਉੱਥੋਂ ਹੀ ਲੈਣੇ ਆ। ਠੀਕ ਹੈ ਜੀ, ਉਹਦੇ ਇੱਕ ਇੱਕ ਇਹ ਬਣ ਗਿਆ ਵੀ ਜਿਹੜੀ ਆਪਣੀ ਨਿੱਜੀ ਦੁਕਾਨ ਹੋਊਗੀ, ਜਿਹਦਾ ਕੋਈ ਕਿਸੇ ਤੋਂ ਕਿਆ ਕਮਿਸ਼ਨ ਵਗੈਰਾ ਕੀਤਾ ਹੋਊਗਾ, ਉਹ ਨੀਲੀ ਧਾਰੀ ਆ ਜਾਂ ਜੋ ਤੁਹਾਡੀ ਧਾਰੀ ਰੱਖਿਆ ਹੋਇਆ, ਉਹ ਪਤਾ ਲੱਗ ਜਾਂਦਾ ਵੀ ਫਲਾਨੀ ਦੁਕਾਨ ਤੋਂ ਆਏ ਨੇ ਜੀ, ਹੋਰ ਦੁਕਾਨ ਕੋਲੇ ਹੋਣੇ ਨਹੀਂ ਹੈਗੇ। ਇਦਾਂ ਦੀਆਂ ਲੁੱਟਾਂ ਤੋਂ ਗੁਰੇਜ਼ ਹੋਣਾ ਚਾਹੀਦਾ ਜੀ। ਧੰਨਵਾਦ।